ਸਤਿ ਸ੍ਰੀ ਅਕਾਲ ਬਾਈ ਜੀ। ਤੇ ਅੱਜ ਆਪਾਂ ਪਹੁੰਚੇ ਆ ਬਾਈ ਜੀ ਸਰੀ ਦੇ ਵਿੱਚ ਇੱਕ ਸੈ- ਸਰੀ ਸੈਂਟਰ, ਜਿੱਥੇ ਮੇਲ ਮੇਨ ਆਪਣੇ ਸਰੀ ਸੈਂਟਰ ਦਾ ਸਟੇਸ਼ਨ ਆ ਮੈਟਰੋ ਦਾ, ਬੈਕ ਸਾਈਡ ਹੀ ਆ ਤੇ ਸਰੀ ਸੈਂਟਰ। ਤੇ ਕੁਝ ਦਿਲ ਦੀਆਂ ਗੱਲਾਂ ਸਾਂਝੀਆਂ ਕਰਦੇ ਸੀ ਬਾਈ ਜੀ। ਤੇ ਵੈਸੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਹੁਣ ਹਾਲਾਤ ਕੀ ਚੱਲ ਰਹੇ ਨੇ ਉਰੇ ਦੇ। ਤੇ ਅੱਜ ਦੇ ਹਾਲਾਤ ਤਾਂ ਇਹ ਚੱਲ ਰਹੇ ਨੇ ਬਾਈ ਜੀ, ਜਿੱਦਾਂ ਕਿ ਕੰਮਕਾਰ ਸਾਰੇ ਡਾਊਨ ਚੱਲ ਰਹੇ ਨੇਗੇ। ਤੁਹਾਨੂੰ ਦੱਸਿਆ ਹੀ ਸੀਗਾ ਪਿੱਛੇ ਵੀਡੀਓ 'ਚ, ਜਿਹੜੇ ਕੰਸਟਰਕਸ਼ਨ ਦੇ ਕੰਮ ਸੀਗੇ ਬਿਲਕੁਲ ਹੀ ਡਾਊਨ ਹੋ ਗਏ, ਠੱਪ ਹੋ ਗਏ ਨੇ ਬਾਈ ਉਹ। ਤੇ ਉਹ ਐ ਸਮਝ ਲਓ ਵੀ ਸਿਰਫ ਜੇ ਉਹ ਅੱਸੀ ਪਰਸੈਂਟ ਚੱਲ ਰਿਹਾ ਸੀ ਕੰਮ ਪਹਿਲਾਂ, ਤਾਂ ਹੁਣ ਘਟ ਕੇ ਉਹ ਵੀਹ ਪਰਸੈਂਟ ਰਹਿ ਗਿਆ। ਤੇ ਬਹੁਤ ਜ਼ਿਆਦਾ ਛੁੱਟੀਆਂ ਨੇਗੀਆਂ, ਲੋਕ ਵਿਹਲੇ ਫਿਰਦੇ ਨੇ। ਉਹਦੇ ਨਾਲ ਵਿਹਲੇ ਫਿਰਨ ਦੇ ਵਿੱਚ ਕੀ ਅਸਰ ਹੋਇਆ ਬਈ, ਮੁੰਡਿਆਂ ਨੇ ਇੱਥੇ ਗੱਡੀਆਂ ਲੈ ਲਈਆਂ ਕਿਸ਼ਤਾਂ ਦੇ ਵਿੱਚ। ਕਿਸ਼ਤਾਂ ਦੇ ਵਿੱਚ ਤਾਂ ਆਪਾਂ ਈ ਐਮ ਆਈ ਤੇ ਇੰਡੀਆ ਵੀ ਲੈ ਲੈਂਦੇ ਆ, ਕਿਉਂ ਇੰਡੀਆ ਵੀ ਬਜਾਜ ਵਾਲੇ ਫਰਿੱਜ ਵੀ ਚੁਕਾ ਦਿੰਦੇ ਆ, ਗੱਡੀ ਵੀ ਚੁਕਾ ਦਿੰਦੇ ਆ, ਹੋਰ ਕੰਪਨੀਆਂ ਦੇ ਫਾਈਨੈਂਸ ਕਰਕੇ, ਵੱਡੀਆਂ ਕੰਪਨੀਆਂ। ਤੇ ਤੁਸੀਂ ਕੁਝ ਵੀ ਲੈ ਸਕਦੇ ਹੋ, ਟਰੈਕਟਰ ਵੀ ਤਾਂ ਲੈਣੀ ਆ ਆਪਾਂ। ਤੇ ਰੌਲਾ ਇਹ ਆ ਬਈ ਜੀ, ਕੰਮ ਠੱਪ ਹੋ ਗਏ, ਮੁੰਡਿਆਂ ਨੇ ਗੱਡੀਆਂ ਲੈ ਲਈਆਂ ਵੀ ਸ਼ਾਇਦ ਡੋਰ ਡੈਸ਼ ਕਰਕੇ ਜਾਂ ਉਬਰ ਕਰਕੇ ਸਾਨੂੰ ਪੈਸੇ ਕਮਾਇਆ ਕਰਾਂਗੇ ਇੱਧਰੋਂ, ਤੇ ਕਿਉਂਕਿ ਇੱਧਰ ਦਾ ਕੰਮ ਠੱਪ ਹੋ ਗਿਆ, ਦੋ ਦੋ ਸ਼ਿਫਟਾਂ ਲਾਇਆ ਕਰਾਂਗੇ, ਚਲੋ ਕੰਮ ਦੀ ਮਿਲ ਗਈ ਤਾਂ ਵੀ ਠੀਕ ਆ, ਇੱਧਰ ਵੀ ਆਉਂਦੇ ਜਾਂਦੇ ਲਾ ਦਿਆ ਕਰਾਂਗੇ। ਸ਼ਾਇਦ ਉਹਨਾਂ ਨੂੰ ਇਹ ਇਹ ਦਿਲ ਦੇ ਵਿੱਚ ਇਹ ਸੀ ਬਾਈ ਜੀ ਵੀ ਪਤਾ ਨਹੀਂ ਕਿੰਨੀ ਕੁ ਕਮਾਈ ਹੁੰਦੀ ਆ ਉਬਰ ਜਾਂ ਡੋਰ ਡੈਸ਼ ਤੇ। ਕਰਿਆ ਵੀ ਮੁੰਡਿਆਂ ਨੇ ਗੱਡੀਆਂ ਕਢਾ ਲਈਆਂ ਕਿਸ਼ਤਾਂ ਤੇ, ਕਿ ਉਹ ਲਗਭਗ ਸਾਰੀ ਕਢਾ ਲੈਂਦੇ ਨੇਗੇ। ਤੇ ਉਹਨਾਂ ਨੂੰ ਹੋ ਗਿਆ ਵੀ ਚਲੋ ਇੱਧਰ ਕੰਸਟਰਕਸ਼ਨ ਦਾ ਕੰਮ ਵੀ ਮਿਲਦਾ, ਕਿਉਂਕਿ ਬਈ ਉਰੇ ਆਪਣੇ ਬਾਹਲੀਆਂ ਸਕਿੱਲਾਂ ਤਾਂ ਸਿੱਖ ਕੇ ਆਏ ਨਹੀਂ ਕਿ ਉਹਨਾਂ ਨੂੰ ਵਧੀਆ ਜੋਬ ਮਿਲੂ। ਇੰਨੀ ਇੰਗਲਿਸ਼ ਵਧੀਆ ਵੀ ਨਹੀਂ ਹੁੰਦੀ, ਕਿਉਂਕਿ ਆਪਾਂ ਨੂੰ ਪਤਾ ਹੀ ਆ ਵੀ ਆਪਣੇ ਜਿਹੜੇ ਮਿਡਲ ਫੈਮਿਲੀ ਦੇ ਬੱਚੇ ਆਏ ਨੇ, ਉਹ ਠੀਕ ਠਾਕ ਸਕੂਲ ਦੇ ਵਿੱਚ ਪੜ੍ਹਦੇ ਸੀ ਤੇ ਠੀਕ ਠਾਕ ਇੰਗਲਿਸ਼ ਆਉਂਦੀ ਆ, ਤੇ ਉਹਨਾਂ ਕੋਲ ਕੋਈ ਸਕਿੱਲ ਵੀ ਨਹੀਂ ਹੈਗੀ। ਸਕਿੱਲ ਇਹੀ ਆ ਬਸ ਦਿਹਾੜੀ ਕਰਨ ਵਾਲੀ। ਕਹਿੰਦੇ ਜੀ ਕੀ ਕੰਮ ਆਉਂਦਾ? ਬਸ ਕਹਿੰਦੇ ਤੁਸੀਂ ਕੰਮ ਦੇ ਦਿਓ, ਅਸੀਂ ਕਰ ਲਾਂਗੇ। ਕਿ ਉਹ ਸਕਿੱਲ ਹੈ ਨਹੀਂ ਬਈ। ਸਕਿੱਲ ਵਾਲੇ ਤਾਂ ਹੈਲਪਰ ਹੋ ਗਿਆ, ਹੈਲਪਰ ਉਹਨੂੰ ਕਹਿ ਦਿੰਦੇ ਆ ਦਿਹਾੜੀ ਵਾਲੇ ਨੂੰ, ਜਿਵੇਂ ਮਿਸਤਰੀ ਨੂੰ ਇੱਟਾਂ ਫੜਾਉਣਾ, ਉਹਦੇ ਲੱਕੜਾਂ ਫੜਾ ਦਿੰਦਾ ਚੱਕ ਚੱਕ ਕੇ। ਤੇ ਗੱਲ ਮੁੱਕਦੀ ਇਹ ਆ ਵੀ ਕੰਮ ਡਾਊਨ ਹੋ ਗਿਆ ਟਰੰਪ ਦੀਆਂ ਨੀਤੀਆਂ ਦੇ ਕਾਰਨ ਬਈ। ਟਰੰਪ ਸਾਹਿਬ ਨੇ ਜਿਹੜਾ ਟੈਰਿਫ ਲਾਇਆ ਗਾ ਤੇ ਕਨੇਡਾ ਨੇ ਵੀ ਟੈਰਿਫ ਲਾਤਾ, ਉਹਦੇ ਕਾਰਨ ਮਹਿੰਗਾਈ ਹੋ ਗਈ, ਜਿਹਦੇ ਕਾਰਨ ਕੰਮ ਬੰਦ ਹੋ ਗਿਆ। ਤੇ ਮੁੰਡਿਆਂ ਨੇ ਈ ਐਮ ਆਈ ਤੇ ਕਿਸ਼ਤਾਂ ਕਢਾ ਲਈਆਂ ਗੱਡੀਆਂ, ਕਿਸ਼ਤਾਂ ਤੇ ਗੱਡੀ ਕਢਾ ਲਈ। ਹੁਣ ਉਹ ਕਿਸ਼ਤ ਪਤੰਦਰ, ਕਿਉਂਕਿ ਬਈ ਜਿਹੜੇ ਤਾਂ ਮੁੰਡੇ ਨੂੰ ਸਾਈਕਲਾਂ ਸੂਕਲਾਂ ਤੇ ਕਰਦੇ ਆ, ਉਹਦਾ ਵੱਖਰੀ ਗੱਲ ਆ ਕਿ ਉਹਨਾਂ ਨੇ ਕਿਹੜਾ ਕਿਸ਼ਤ ਦੇਣੀ ਹੈਗੀ, ਉਹਨਾਂ ਦਾ ਚੱਲਦੀ ਹੀ ਰਹਿਣਾ ਤੋਰੀ ਫੁਰਕਾ ਵੀ ਜਿੰਨੇ ਕਮਾ ਲਏ ਠੀਕ ਆ। ਜਿਹੜੇ ਮੁੰਡਿਆਂ ਨੇ ਹੁਣ ਗੱਡੀਆਂ ਲੈ ਲਈਆਂ, ਤਿੰਨ ਚਾਰ ਸੌ ਇੰਸ਼ੋਰੈਂਸ ਵੀ ਜਾਂਦਾ ਮੰਥਲੀ ਤੇ ਗੱਡੀ ਦੀ ਕਿਸ਼ਤ ਵੀ ਜਾਂਦੀ ਆ ਪੰਜ ਛੇ ਸੌ ਡਾਲਰ। ਤਕਰੀਬਨ ਕੁੱਲ ਮਿਲਾ ਕੇ ਲਾ ਲਓ ਵੀ ਗੱਡੀ ਗੱਡੀ ਦਾ ਖਰਚਾ, ਤੇਲ, ਇੰਸ਼ੋਰੈਂਸ ਦੋ ਹਜ਼ਾਰ ਤੋਂ ਪੱਚੀ ਸੌ ਆ, ਪੱਚੀ ਸੌ ਜੇ ਅਗਰ ਨਵੇਂ ਮਾਡਲ ਦੀ ਗੱਡੀ ਲੈਤੀ ਆ। ਪੁਰਾਣੀ ਗੱਡੀ ਤੇਲ ਵੱਧ ਖਾਂਦੀ ਆ, ਪੁਰਾਣੀਆਂ ਗੱਡੀਆਂ ਤਾਂ ਦੋ ਦੋ ਹਜ਼ਾਰ ਦੀਆਂ ਨੇ ਤੇਲ ਖਾ ਜਾਂਦੀਆਂ ਨੇ, ਜਾਣੀ ਕਿ ਸਵਾ ਲੱਖ ਦਾ ਤੇਲ ਖਾ ਜਾਂਦੀ ਜੇ ਬੰਦਾ ਦੂਰੇ ਡੋਰ ਡੈਸ਼ ਕਰਦਾ, ਕਿਉਂ ਇੰਨੀ ਚੱਲਦੀ ਆ ਗੱਡੀ ਸਾਰਾ ਦਿਨ।
ਤੇ ਗੱਲ ਤੇ ਗੱਲ ਮੁੱਕਦੀ ਹੁਣ ਇਹਦੇ ਵਿੱਚ ਇੱਕ ਹੋਰ ਵੀ, ਕੱਲ੍ਹ ਮੈਨੂੰ ਵੀਰ ਮਿਲ ਗਿਆ, ਉਹ ਕਹਿੰਦਾ ਬਈ ਤੂੰ ਸਾਈਕਲ 'ਤੇ ਫਿਰਦਾ ਆ, ਸਕੂਟਰ ਜਾਂ ਚਲਾਉਣ ਵਾਲਾ ਖੜ੍ਹ ਕੇ ਸਕੂਟਰ, ਕਹਿੰਦਾ ਬਈ ਗੱਡੀ ਲੈ ਲਾ ਤੂੰ। ਮੈਂ ਕਿਹਾ ਵੀ ਮੈਨੂੰ ਆਪਦਾ ਪਤਾ, ਗੱਡੀ ਤਾਂ ਲੈਣ ਨੂੰ ਮੇਰਾ ਬਥੇਰਾ ਜੀਅ ਕਰਦਾ, ਪਰ ਇਹ 'ਤੇ ਠੀਕ ਆ ਬਾਈ। ਮੈਂ ਕਿਹਾ ਗੱਡੀਆਂ ਇੰਡੀਆ ਚਲਾਈਆਂ ਨੇ, ਆਪਾਂ ਇਹ 'ਤੇ ਖੁਸ਼ ਆ, ਜਿੰਨਾ ਕੁ ਟਾਈਮ ਲਾਉਣਾ ਲਾ ਕੇ ਟੱਪ ਜਾਂਗੇ। ਮੈਂ ਕਿਹਾ ਵੀ ਹੁਣ ਸੌਂ ਤਾਂ ਜਾਂਦੇ ਆ ਜਿਹੜੇ ਦਸ ਅੱਠ ਦਸ ਘੰਟੇ ਸੌਣੇ ਆ, ਬਾਹਲਾ ਲੰਮਾ ਟਾਈਮ ਤਾਂ ਨਹੀਂ ਕਿ ਉਰੋਂ ਕੰਮ ਤੋਂ ਜਾਈਦਾ ਬਈ ਅੱਠ ਕੁ ਘੰਟੇ ਸੌ ਜਾਈਦਾ। ਅਤੇ ਬਈ ਜੇ ਗੱਡੀ ਕਿਸ਼ਤਾਂ 'ਤੇ ਲੈ ਲਈ ਫਿਰ ਡਬਲ ਸ਼ਿਫਟ ਲਾਉਣੀ ਪੈਣੀ ਆ, ਫਿਰ ਪੰਜ ਘੰਟੇ ਸੌਣਾ ਪੈਣਾ, ਫਿਰ ਐ ਟੈਨਸ਼ਨ ਰਹੂਗੀ ਵੀ ਕਿਸ਼ਤ ਵੀ ਭਰਨੀ ਆ ਅਤੇ ਉੱਧਰੋਂ ਕਿਸ਼ਤ ਭਰ ਲਾ, ਉੱਧਰੋਂ ਵੀ ਇਕੱਠੇ ਹੋ ਜਾਣ, ਕਿਉਂ ਦੋ ਹਜ਼ਾਰ ਤਾਂ ਗੱਡੀ ਦਾ ਜਾਣਾ ਬਈ, ਨਾ ਨਾ ਕਰਦੇ। ਫਿਰ ਉਹਦੀ ਰੱਬ ਨਾ ਕਰੇ ਰਿਪੇਅਰ ਆ ਗਈ ਕੋਈ, ਪਰਚੀਆਂ ਵੀ ਉਰੇ ਬਹੁਤ ਮਿਲਦੀਆਂ ਨੇ। ਹੁਣ ਹੋ ਸਕਦਾ ਮਹੀਨੇ ਦੇ ਵਿੱਚ ਤੁਹਾਨੂੰ ਇੱਕ ਜਾਂ ਦੋ, ਹੋ ਸਕਦਾ ਤਿੰਨ ਵੀ ਪਰਚੀਆਂ ਮਿਲ ਜਾਣ। ਤੁਹਾਡਾ ਤਿੰਨ ਚਾਰ ਸੌ ਤਾਂ ਇੰਸ਼ੋਰੈਂਸ ਹੀ ਆਪਣੇ ਪਰਚੇ ਟਿਕਟਾਂ ਹੀ ਮਿਲ ਜਾਣਗੀਆਂ ਚਲਾਨਾਂ ਦੀਆਂ, ਬੱਤੀ ਦਾ, ਨੋ ਪਾਰਕਿੰਗ ਦਾ। ਹੋ ਸਕਦਾ ਆਪਾਂ ਕਈ ਵਾਰੀ ਫੋਨ ਕੱਢ ਲੈਂਦੇ ਹਾਂ, ਉੱਧਰੋਂ ਔਡਰ ਆਇਆ ਹੋਵੇ, ਉਹਨਾਂ ਨੇ ਫੜ ਕੇ ਘੇਰ ਲੈਣਾ ਵੀ ਆ ਜਾ। ਕਿਉਂ ਪਰਸ ਚਾਰ ਪੰਜ ਕੁ ਦਿਨ ਹੋ ਗਏ ਆ, ਸਾਡੇ ਸਾਹਮਣੇ ਮੁੰਡੇ ਨੂੰ, ਨਾਲ ਹੀ ਆ ਮੁੰਡਾ ਉਰੇ ਰਹਿੰਦਾ, ਜਾਣਦਾ ਵੀ ਆ, ਉਹ ਮੁੰਡੇ ਨੂੰ ਚਾਰ ਸੌ ਅਠੱਤਰ ਡਾਲਰ ਦੀ ਪਰਚੀ ਦਿੱਤੀ ਆ ਕੁੱਲ ਮਿਲਾ ਕੇ। ਕਿਉਂ ਕਹਿੰਦੇ ਜੀ ਤੇਰੀ ਗੱਡੀ ਦੇ ਵਿੱਚ ਉਹਨੇ ਮਾੜਾ ਜਿਹਾ ਫੋਨ ਦੇਖਦਾ ਸੀ, ਨਾਲ ਹੀ ਕਿਤੇ ਖੜਿਆ ਸੀਗਾ ਟ੍ਰੈਫਿਕ ਵਾਲਾ, ਉਹ ਕਹਿੰਦਾ ਵੀ ਲਾ ਲਾ ਸਾਈਡ 'ਤੇ। ਜਦੋਂ ਸਾਈਡ 'ਤੇ ਲਾ ਲਈ, ਉਹ ਕਹਿੰਦਾ ਜੀ ਆਹ ਲੈ ਲੈ ਜਾ ਖੁਸ਼ਖਬਰੀ। ਇਹ ਇਕੱਲੀ ਪਰਚੀ ਨਾਲ ਨਹੀਂ ਸਰਦਾ, ਇੱਕ ਵਾਰੀ ਤਾਂ ਹੁਣ ਪਰਚੀ ਮਿਲ ਗਈ, ਹੋ ਸਕਦਾ ਜਿੱਦੇ ਤੁਹਾਡਾ ਜਨਮ ਦਿਨ ਉਹਦੇ ਫੇਰ ਇਹ ਇੱਕ ਪਰਚੀ ਆ ਜਾਂਦੀ, ਉਹਦੇ ਕਹਿੰਦਾ ਜੀ ਆਹ ਚੱਕੋ ਇੱਕ ਗਿਫਟ ਹੋਰ। ਅਤੇ ਇੱਕ ਹੋਰ ਮੁੰਡੇ ਦੀ ਕਹਾਣੀ ਸੁਣਾ ਦਿੰਦੇ ਹਾਂ। ਇੱਕ ਮੁੰਡਾ ਡਰਿੰਕ ਪੀ ਕੇ ਦਾਰੂ ਕਰਦਾ ਸੀ, ਗੱਡੀ ਚਲਾਉਂਦਾ ਸੀਗਾ, ਥੋੜ੍ਹੀ ਅਲਕੋਹਲ ਪੀਤੀ ਹੋਊਗੀ, ਉਹਨਾਂ ਦੀ ਮਸ਼ੀਨ 'ਚ ਆ ਗਈ ਵੀ ਅਲਕੋਹਲ ਪੀਤੀ ਹੋਈ ਆ। ਜਦੋਂ ਅਲਕੋਹਲ ਆ ਗਈ ਤਾਂ ਉਹਨਾਂ ਨੇ ਉਹਨਾਂ ਦੀ ਗੱਡੀ ਬੌਂਡ ਕਰਤੀ। ਗੱਡੀ ਬੌਂਡ ਕਰਕੇ ਛੇ ਮਹੀਨਿਆਂ ਲਈ ਬੌਂਡ ਕਰਤੀ ਬਈ। ਅਤੇ ਇਹ ਨਹੀਂ ਹੈਗਾ ਵੀ ਗੱਡੀ ਬੌਂਡ ਕਰਕੇ ਸਰ ਗਿਆ, ਗੱਡੀ ਦੀਆਂ ਕਿਸ਼ਤਾਂ ਤਾਂ ਭਰਦਾ ਭਰਦਾ ਚਲੋ ਇੰਸ਼ੋਰੈਂਸ ਆ ਜਿਹੜਾ ਉਹ ਸਟਾਪ ਹੋ ਜਾਂਦਾ, ਇੱਥੇ ਰੁਕ ਜਾਂਦਾ। ਰੌਲਾ ਇਹ ਆ, ਗੱਡੀ ਬੌਂਡ ਦੇ ਨਾਲ ਉਹਨਾਂ ਦੇ ਥਾਣੇ 'ਚ ਖੜ੍ਹੀ ਦੀ ਡੇਲੀ ਦੀ ਪਾਰਕਿੰਗ ਦੇਣੀ ਪੈਂਦੀ ਆ ਤੀਹ ਡਾਲਰ, ਇੰਡੀਆ ਦਾ ਅਠਾਰਾਂ ਸੌ ਉਹਨੂੰ ਡੇਲੀ ਦੇਣਾ ਪੈਂਦਾ ਉਹਦਾ ਪਾਰਕਿੰਗ ਦਾ ਖਰਚਾ। ਉਹ ਕਹਿੰਦੇ ਜੀ ਸਾਡੇ ਥਾਣੇ 'ਚ ਗੱਡੀ ਖੜ੍ਹੀ ਆ ਤੁਹਾਡੀ, ਇਹ ਪਾਰਕਿੰਗ ਤੁਹਾਡੇ ਜੰਮੇ ਪਊਗੀ, ਇਹ ਵੈਸੇ ਪਾਰਕਿੰਗ ਨਹੀਂ ਹੈਗੀ, ਇਹ ਪੇ ਪਾਰਕਿੰਗ ਆ ਉਰੇ। ਉਹ ਡੇਲੀ ਮੁੰਡਾ ਤੀਹ ਡਾਲਰ ਭਰ ਰਿਹਾ, ਛੇ ਮਹੀਨਿਆਂ ਦੇ ਵਿੱਚ ਦੇਖ ਲਓ ਤੁਸੀਂ ਉਹਨੇ ਛੇ ਸੱਤ ਹਜ਼ਾਰ, ਤਿੰਨ ਚਾਰ ਲੱਖ ਤਾਂ ਸਿਰਫ ਪਾਰਕਿੰਗ ਦੇ ਹੀ ਭਰਨਾ। ਅਤੇ ਇਹ ਛੋਟੀ ਛੋਟੀਆਂ ਗਲਤੀਆਂ ਬਈ ਬਹੁਤ ਮਰਵਾ ਦਿੰਦੀਆਂ ਨੇ। ਜਿੱਦਾਂ ਛੋਟੀ ਗਲਤੀ ਹੋ ਗਈ, ਗੱਡੀ ਲੈ ਲਈ ਕਿਸ਼ਤਾਂ 'ਤੇ, ਇਹ ਬੜਾ ਅਸਰ ਪਾਉਂਦੀ ਹੈ ਜ਼ਿੰਦਗੀ 'ਤੇ ਬਈ ਆਪਣੀ। ਮੈਂ ਉਹਨੂੰ ਆਖਿਆ ਮੁੰਡੇ ਨੂੰ, ਮੈਂ ਕਿਹਾ ਵੀ ਜਿੰਨੀ ਕੁ ਆਪਣੀ ਹੈਸੀਅਤ ਆ ਬਈ ਅਸੀਂ ਆਪਾਂ ਮੈਂ ਕਿਹਾ ਸਕੂਟਰ 'ਤੇ ਠੀਕ ਆ, ਚਾਰਜ ਕਰ ਲਈਦਾ, ਵਧੀਆ ਚੱਲ ਜਾਈਦਾ, ਸੌਖੀ ਨੀਂਦ ਸੋ ਜਾਈਦਾ। ਹੁਣ ਮੁੰਡਿਆਂ ਨੇ ਬਈ ਕਬੀਲਦਾਰੀ ਇੰਡੀਆ ਦੇ ਵਿੱਚ ਚਲਾਈ ਨਹੀਂ ਸੀ, ਪੈਸੇ ਇਕੱਠੇ ਕੀਤੇ ਨਹੀਂ ਸੀ। ਕਿਉਂ ਉਹਨਾਂ ਨੂੰ ਕੀ ਹੁੰਦਾ, ਆਈਫੋਨ ਮਿਲ ਗਿਆ, ਕਿਸ਼ਤਾਂ 'ਤੇ ਗੱਡੀ ਮਿਲ ਗਈ, ਚੱਕ ਲਓ। ਆਪਣੇ ਵਾਲੇ ਕੀ ਸੋਚਦੇ ਨੇ, ਕਿਹੜਾ ਵੀ ਮੋੜ ਦਾਂਗੇ, ਕੀ ਸੌਖੀ ਅਸੀਂ ਮੋੜ ਦਾਂਗੇ, ਕੋਈ ਗੱਲ ਨਹੀਂ ਮੋੜ ਦਾਂਗੇ। ਬਈ ਉਹ ਅੱਧੀ ਜ਼ਿੰਦਗੀ ਤਾਂ ਮੋੜਨ 'ਚ ਹੀ ਲੰਘ ਜਾਂਦੀ ਆ।
ਉਰੇ ਕੋਈ ਬੈਨੀਫਿਟ ਤਾਂ ਹੋਇਆ ਨਹੀਂ। ਕਮਾ ਲਾ ਦੇ ਦੇ, ਕਮਾ ਲਾ ਦੇ ਲੈ, ਪੱਲੇ ਕੁਛ ਬਚਿਆ ਨਹੀਂ ਹੈਗਾ, ਸੇਵ ਤਾਂ ਕੁਛ ਨਹੀਂ ਕਰਿਆ ਹੈਗਾ ਨਾ, ਜ਼ਿੰਦਗੀ ਤਾਂ ਬਸ ਕਿਸ਼ਤਾਂ ਤੇ ਲੰਘੀ ਬਈ। ਤਾਂ ਯਾਰ ਕੀ ਫਾਇਦਾ ਹੋਇਆ? ਤੇ ਪੈਸੇ ਹੈ ਨਹੀਂ ਸੇਫ ਵੀ ਇੰਡੀਆ ਜਾ ਕੇ ਘਰਦਿਆਂ ਨੂੰ ਮਿਲ ਸਕੀਏ। ਜੇ ਇੰਡੀਆ ਮਿਲਿਆ ਏ ਤਾਂ ਦੋ ਮਹੀਨੇ ਲਾਇਆ ਏ, ਪੂਰੇ ਬੇਸਮੈਂਟ ਦਾ ਕਿਰਾਇਆ ਤੁਹਾਨੂੰ ਸੱਠ ਸੱਤਰ ਹਜ਼ਾਰ ਭਰਨਾ ਪੈਣਾ, ਫੋਨਾਂ ਦੇ ਬਿੱਲ ਭਰਨੇ ਪੈਣੇ ਆ, ਉਹ ਹੋ ਗਏ। ਫਿਰ ਤੁਹਾਡੀ ਗੱਡੀ ਦਾ ਪੰਗਾ, ਜੇ ਗੱਡੀ ਲੈਤੀ ਹੋਈ ਆ ਉਹ ਕਿਤੇ ਖੜਾਉਣੀ ਪੈਣੀ ਆ, ਯਾਰ ਦੋਸਤ ਉਹ ਤੋੜਨਗੇ। ਫਿਰ ਤੀਜੀ ਗੱਲ ਆ, ਇੰਡੀਆ ਜਾਓਗੇ ਆਉਂਗੇ, ਪੰਜ ਪੰਜ ਸੱਤ ਪੰਜ ਲੱਖ ਦਾ ਖਰਚਾ ਮਾਮੂਲੀ ਗੱਲ ਆ ਵੀ ਹੋ ਜੂ, ਹਵਾ 'ਚ ਵੀ ਜਾਂਦਾ ਬੰਦਾ, ਉੱਥੇ ਸ਼ੋਸ਼ੇ ਮੋਸ਼ੇ ਕਰਦਾ ਵੀ ਆਹ ਦੇਖੋ ਆਇਆ ਜੀ ਮੁੰਡਾ ਸਾਡਾ ਕਨੇਡਾ ਤੋਂ। ਤੇ ਕੁੱਲ ਮਿਲਾ ਕੇ ਇਹ ਆ ਵੀ ਉਹ ਇੱਕ ਡੇਢ ਸਾਲ ਪਿੱਛੇ ਵਗ ਜਾਂਦਾ ਜਦੋਂ ਇੰਡੀਆ ਗੇੜਾ ਮਾਰ ਕੇ ਆਉਂਦਾ। ਜੇ ਫੈਮਿਲੀ ਹੋਵੇ ਫਿਰ ਤਾਂ ਪਤਾ ਹੀ ਨਹੀਂ ਕਿੰਨਾ ਕੁ ਪਿੱਛੇ ਵਗ ਜਾਂਦਾ। ਤਾਂ ਕਰਕੇ ਵੀਰੋ ਇੱਥੇ ਈ ਐਮ I ਤੇ ਚੱਲ ਰਹੀ ਹੈ। ਈ ਐਮ I ਤੇ ਵੀ ਉਹ ਤਾਂ ਚੱਲ ਰਹੀ ਹੈ ਬਈ ਲੋਕ ਥੋੜ੍ਹੇ ਜਿਹੇ ਨਾ ਢੰਗ ਸਿਰ ਵੀ ਨਹੀਂ ਚੱਲਦੇ, ਆਪਣੇ ਤੋਂ ਜ਼ਿਆਦਾ ਬਜਟ ਦੀਆਂ ਚੀਜ਼ਾਂ ਲੈਣੀਆਂ, ਕਿਉਂਕਿ ਚਾਦਰ ਉਨੀ ਕੁ ਲੈਣੀ ਚਾਹੀਦੀ ਆ ਜਿੰਨੇ ਕੁ ਪੈਰ ਹੋਣ। ਹੁਣ ਜੇ ਆਪਾਂ ਚਾਦਰ ਤੋਂ ਆਪਾਂ ਪੈਰ ਬਾਹਰ ਕੱਢਾਂਗੇ ਬਈ ਉਹ ਤਾਂ ਆਪਣੀ ਗਲਤੀ ਹੈ ਨਾ, ਉਹਦੇ ਵਿੱਚ ਉਹਨਾਂ ਦੀ ਗਲਤੀ ਤਾਂ ਹੈ ਨਹੀਂ ਗੀ, ਉਹ ਤਾਂ ਆਪਾਂ ਸ਼ੋਸ਼ੇ ਕਰ ਰਹੇ ਹਾਂ, ਤਾਂ ਆਪਣੀ ਗਲਤੀ ਆ। ਤਾਂ ਮੈਂ ਤਾਂ ਇਹੀ ਕਹਿਣਾ ਵੀਰਾਂ ਨੂੰ ਬਾਈ ਜੀ ਦੇਖ ਕੇ ਚੱਲਿਆ ਕਰੋ, ਕਿਉਂ ਉਰੇ ਤੀਹ ਚਾਲੀ ਹਜ਼ਾਰ ਡਾਲਰ ਦੀ ਗੱਡੀ ਲੈ ਲਈ, ਉਹਦੇ ਉੱਤੇ ਦਸ ਪੰਦਰਾਂ ਵੀਹ ਹਜ਼ਾਰ ਵਿਆਜ ਵੀ ਲੱਗੂਗਾ, ਇੰਟਰਸਟ ਲੱਗੂਗਾ, ਤੇ ਉਹ ਭਰਦੇ ਭਰਦੇ ਅੱਧੀ ਜ਼ਿੰਦਗੀ ਲੰਘ ਜਾਣੀ ਆ, ਅੱਠ ਸੱਤ ਸਾਲ ਦੀਆਂ ਕਿਸ਼ਤਾਂ ਬਣ ਜਾਣੀਆਂ ਨੇ। ਫਿਰ ਚੜ੍ਹੇ ਮਹੀਨੇ ਫਿਕਰ ਆ, ਕੰਮ ਚੱਲੇ ਨਾ ਚੱਲੇ ਬੈਂਕ ਨੇ ਕਿਸ਼ਤ ਕੱਟਣੀ ਆ। ਤੇ ਮੈਂ ਤਾਂ ਇਹੀ ਬੇਨਤੀ ਕਰਦਾ ਬਾਈ ਦੇਖ ਕੇ ਲਿਆ ਕਰੋ। ਤੇ ਬਾਕੀ ਇੱਕ ਬਾਬੇ ਦੀ ਸਟੋਰੀ ਆ ਜੋ ਸਾਡੇ ਨਾਲ ਹੀ ਰਹਿੰਦਾ ਗਾ, ਤੇ ਉਹ ਬੜਾ ਖੁਸ਼ ਆ, ਉਹਨੇ ਰਿਫਿਊਜੀ ਕੇਸ ਲਾਇਆ ਸੀ, ਪੀਆਰ ਮਿਲ ਗਈ। ਉਹਦੀ ਸਟੋਰੀ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ ਤੇ ਤੁਸੀਂ ਦੇਖਿਓ ਤੇ ਵੀ ਉਹਦੀ ਸਟੋਰੀ ਕੀ ਆ। ਮੈਨੂੰ ਤਾਂ ਤੁਸੀਂ ਬਾਕੀ ਹੈਰਾਨ ਹੋ ਜਾਓਗੇ, ਆਹ ਸਟੋਰੀ ਆ ਵੀ ਕੀ ਨਿਕਲਿਆ ਤੇ ਕੀ ਖੱਟਿਆ। ਠੀਕ ਹੈ ਬਾਈ ਜੀ, ਅਗਲੀ ਵੀਡੀਓ 'ਚ ਮਿਲਦੇ ਆ। ਉਹ ਸਾਡੀ ਅਗਲੀ ਵੀਡੀਓ ਵੀ ਜ਼ਰੂਰ ਦੇਖਿਓ। ਇਸ ਵੀਡੀਓ ਨੂੰ ਬਾਈ ਜੀ ਸ਼ੇਅਰ ਕਰ ਦਿਆ ਕਰੋ, ਤੁਹਾਡੇ ਛੋਟੇ ਭਾਈ ਦੀ, ਵੱਡਾ ਲਾ ਲਓ ਛੋਟਾ ਲਾ ਲਓ, ਤੇ ਜ਼ਰੂਰ ਸ਼ੇਅਰ ਕਰਿਆ ਕਰੋ ਬਾਈ ਵੀਡੀਓ ਨੂੰ, ਤੇ ਕਮੈਂਟ ਵੀ ਕਰ ਦਿਆ ਕਰੋ ਬਾਈ। ਠੀਕ ਹੈ ਜੀ, ਧੰਨਵਾਦ ਬਾਈ।
ਕੰਜਰਾ।